ਹੈਲੋ ਗਾਇਸ, ਆਪ ਸਭੀ ਕਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਆਪਾਂ ਖੇਤ ਆ ਗਏ ਸੀ ਤੇ ਕਿਉਂਕਿ ਆਪਣਾ ਝੋਨਾ ਵੱਢਣਾ ਜਿਹੜਾ ਆਪਣਾ ਸੱਬੀ ਲਾਇਆ ਸੀ ਐਂਡ ਤੇ ਵੀ ਮੱਕੀ ਵਾਲਾ ਵਾਹਣ, ਤੇ ਉਹ 'ਚ ਆਪਾਂ ਅੱਜ ਝੋਨਾ ਵੱਢਣਾ ਗਾ। ਤੇ ਆਪਣੇ ਤਿੰਨ ਕਿੱਲੇ ਆ ਯਾਰ, ਤੇ ਤਿੰਨ ਕਿੱਲਿਆਂ ਚੋਂ ਮੰਨ ਕੇ ਤਿੰਨ ਕਿੱਲੇ ਆ ਉਹੀ ਵੱਢਣੇ, ਬਾਕੀ ਜਿਹੜੇ ਊਸਾ ਸੀ ਤੇ ਬਾਕੀ ਸੀ ਉਹ ਆਪਾਂ ਝੋਨਾ ਸਾਰਾ ਵੱਢ ਲਿਆ ਸੀ। ਤੇ ਵੱਢ ਕੇ ਆਪਾਂ ਤੋਲ ਵੀ ਆਏ, ਬਸ ਠੀਕ ਠਾਕ ਜਿਹਾ ਝੋਨਾ ਨਿਕਲਿਆ ਗਾ ਉਹ। ਤੇ ਫਿਲਹਾਲ ਯਾਰ ਤੇ ਮਸ਼ੀਨ ਆਉਂਦੀ ਆ। ਆਹ ਆਪਣਾ ਟਰੈਕਟ ਇੱਥੇ ਖੜਾ ਲਿਆ ਸੀ ਆਪਣਾ ਯਾਰ, ਤੇ ਟਰੈਕਟ ਖੜਾ ਲਿਆ ਤੇ ਟਰਾਲੀ ਆਪਾਂ ਲਿਆਏ ਸੀ। ਆਪਣੇ ਪਹਿਲਾਂ ਵੱਢੇ ਕੇ ਟਾਈਮ ਰਹਿੰਦੇ ਵੱਢੇ ਕੇ ਜਾਂ ਦੋ ਜਾਂ ਬਾਰਾਂ ਦੋ ਵਜੇ ਨੂੰ ਵੱਢਿਆ ਗਿਆ। ਤੇ ਫਿਰ ਆਪਾਂ ਯਾਰ ਦੇਖਾਂਗੇ ਕੁਛ ਵੀ ਇੱਕ ਜਾਂ ਦੋ ਕਿੱਲੇ ਆਪਾਂ ਕਣਕ ਦੇ ਅੱਜ ਹੀ ਬੀਜ ਦਾਂਗੇ। ਮਸ਼ੀਨ ਆਪਣੀ ਆ ਗਈ ਸੀ ਤੇ ਇੱਕ ਟੈਂਕੀ ਆਪਾਂ ਪਾ ਲਈ। ਤੇ ਬਾਕੀ ਨਾ ਯਾਰ ਵੀ ਇੱਕ ਗੇੜੇ 'ਚ ਭਰ ਜਾਂਦੀ ਸੀ ਇੱਕ ਕਿੱਲਾ ਵਾਹਣ ਆਪਣਾ ਆਹ, ਵੀ ਇੱਕ ਕਿੱਲੇ ਵਾਹਣ 'ਚ ਟੈਂਕੀ ਵਧੀਆ ਭਰ ਜਾਂਦੀ। ਦੇਖੋ ਹੁਣ ਵੀ ਟੈਂਕੀ ਭਰ ਗਈ ਹੈ ਨਾ। ਤੇ ਟੈਂਕੀ ਭਰ ਗਈ ਗਾਇਸ, ਟੈਂਕੀ ਟੈਂਕੀ।
ਉਹ ਭਰਾ ਤੇ ਪਤਾ ਲਾ ਜਿਹੜਾ ਬਾਹਰ ਹੋਏ।
ਤੇ ਗਾਇਸ ਝੋਨਾ ਤੋਂ ਜੋ ਵਧੀਆ ਨਿਕਲਿਆ ਹਨਾ ਯਾਰ, ਟੈਂ ਆਪਣੀ ਟਰਾਲੀ ਵੀ ਵਾਹਵਾ ਭਰ ਗਈ। ਵੀ ਇਹ 'ਚ ਨਾ ਇੱਕ ਦੋ ਟੈਂਕੀਆਂ ਪੈਣਗੀਆਂ ਬਸ, ਤੇ ਵੱਧ ਤੋਂ ਵੱਧ ਵੀਰੇ ਟਰਾਲੀ ਭਰ ਜੂ ਯਾਰ, ਵੰਗੇ ਲੱਗੇ ਹੋਏ ਨਾਲੇ। ਆਪਾਂ ਪਹਿਲਾਂ ਯਾਰ ਇੱਥੇ ਦਾਤੀ ਰੱਖੀ ਗਏ ਦਾਤੀ, ਤੇ ਤੁਹਾਨੂੰ ਟਰਾਲੀ ਦਿਖਾ ਦੇਣਾ। ਦੇਖੋ ਇਹ ਤੇ ਆਪਣੀ ਟਰਾਲੀ ਇੰਨੀ ਭਰ ਗਈ, ਉਹ 'ਚ ਇੱਕ ਕਿੱਲੇ 'ਚ ਹੀ ਭਰ ਗਈ ਟਰਾਲੀ। ਦੇਖੋ ਯਾਰ ਹਰੇ ਦਾਣੇ ਆ ਜੀ ਵਿੱਚ, ਹਰੇ ਦਾਣੇ ਬਹੁਤ ਆ। ਟਰਾਲੀ ਮੰਨ ਕੇ ਦੋ ਟੈਂਕੀਆਂ ਪੈਣਗੀਆਂ ਹੋਰ ਵੱਧ ਤੋਂ ਵੱਧ ਯਾਰ। ਪੈ ਗਏ ਤਾਂ ਠੀਕ ਆ, ਤਾਂ ਲੈ ਜਾਂਗੇ, ਨਹੀਂ ਇੱਕ ਗੇੜਾ ਆਪਾਂ ਹੋਰ ਲਾ ਦਾਂਗੇ ਯਾਰ। ਪਿੱਛੇ ਮੈਨੂੰ ਲੱਗਦਾ ਯਾਰ ਤਿੰਨ ਟੈਂਕੀਆਂ ਹੋਣਗੀਆਂ, ਚੋਂ ਦੋ ਇਹ 'ਚ ਪੈਣਗੀਆਂ ਮੈਨੂੰ ਲੱਗਦਾ। ਦੇਖਦੇ ਹਾਂ, ਕੋਈ ਨਹੀਂ ਤੁਹਾਨੂੰ ਦਿਖਾਵਾਂਗੇ ਗਾਇਸ, ਜੇ ਆਪਣੀਆਂ ਪੈਂਦੀਆਂ ਫਿਰ ਪਾਵਾਂਗੇ, ਨਹੀਂ ਗੇੜਾ ਲਾ ਦਾਂਗੇ, ਦਿਖਾਵਾਂ। ਵੈਸੇ ਝੋਨਾ ਤਾਂ ਵੀ ਵਧੀਆ ਨਿਕਲਦਾ ਇਹ ਚੋਂ। ਤੇ ਜਿਹੜੀ ਸੱਬੀ ਸੀ ਆਪਣੀ ਵੀ ਊਸਾ ਨੂੰ ਲੋਟ ਆ ਯਾਰ, ਊਸਾ ਨੂੰ ਵੀ ਊਸਾ ਨੂੰ ਇੱਦਾਂ ਲੋਟ ਆ, ਊਸਾ ਨੂੰ ਠੀਕ ਨਿਕਲਦੀ ਆ ਯਾਰ। ਵੀ ਕਿੱਲੇ ਚੋਂ ਚਾਰ ਪੰਜ ਟੈਂਕੀਆਂ ਨਿਕਲ ਹੀ ਜਾਂਦੀਆਂ। ਵੀ ਜਿੱਥੇ ਯਾਰ ਊਸਾ ਗਈ ਯਾਰ ਉੱਥੇ ਇਹ ਵਗ ਜੂ, ਮੈਨੂੰ ਲੱਗਦਾ ਮੂਹਰੇ ਜਾਊ ਮੇਰੇ ਅੰਦਾਜ਼ੇ ਨਾਲ।
ਤੇ ਬਾਕੀ ਯਾਰ ਝੋਨਾ ਵੀ ਠੀਕ ਆ ਆਪਣਾ ਨਾ, ਵਿੱਚ ਯਾਰ ਹਰਾ ਦਾਣਾ ਬਾਹਲਾ ਜ਼ਿਆਦੇ ਆ। ਤੇ ਯਾਰ ਤੈਨੂੰ ਰੀਜ਼ਨ ਉਹੀ ਗੱਲ, ਆਪਾਂ ਨੂੰ ਵੱਢਣ ਦਾ ਨਹੀਂ, ਆਪਾਂ ਲੇਟ ਹੋਰ ਸੁਕਾ ਲਾਂਦੇ ਯਾਰ। ਉਹਨੇ ਵਿੱਚ ਸੁੱਕੀ ਪਈ ਆ ਤੇ ਵਿੱਚ ਹਰੇ ਦਾਣੇ ਆ, ਤੇ ਨਾ ਉਹ ਜਦੋਂ ਦੱਸਿਆ ਵੀ ਵੀਰ ਰਲ ਗਿਆ ਯਾਰ। ਆਪਾਂ ਟਰਾਲੀ 'ਚ ਬਾੜਦੇ ਨਹੀਂ ਆਪਣਾ ਵਾਹਣ 'ਚ, ਤੇ ਟਰਾਲੀ ਆਪਣਾ ਦੇਖੋ ਉੱਥੇ ਲਾ ਕੇ ਖੜਾਤੀ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਇੱਕ ਮਿੰਟ ਮੈਂ। ਤੇ ਟਰਾਲੀ ਨਾ ਆਪਾਂ ਆਹ ਵਾਹਣ ਤੋਂ ਬਾਹਰ ਖੜਾਤੀ, ਕਿਉਂਕਿ ਨਾ ਵਾਹਣ ਗਿੱਲਾ ਯਾਰ। ਤੇ ਹੁਣ ਟਰਾਲੀ ਉਹ ਭਰ ਲਾਂਗੇ ਯਾਰ, ਖੁੱਭ ਜੂ। ਪਹਿਲਾਂ ਵੀ ਆਪਣੇ ਨਾਲ ਉਹ ਉੱਥੋਂ ਆਈ ਹੋਈ ਸੀ, ਉਹ ਵਾਹਣ 'ਚ ਆਈ ਹੋਈ ਸੀ ਆਪਣੇ ਨਾਲ ਉਦੋਂ ਉਦੋਂ ਬਲੌਕ ਬਣਾ ਨਹੀਂ ਸਕੇ। ਤੇ ਉਹ ਦੇਖੋ ਹੁਣ ਮਸ਼ੀਨ ਜਾਊ, ਮਸ਼ੀਨ ਉੱਥੇ ਵੀ ਟੈਂਕੀ ਪਾਇਆ ਹੋਊ ਹੈ ਨਾ ਯਾਰ। ਵੀ ਦੋ ਤਾਂ ਟੈਂਕੀਆਂ, ਦੋ ਟੈਂਕੀਆਂ ਆਪਾਂ ਬਾਹਰ ਹੀ ਖੜਾ ਕੇ ਪਵਾ ਲਾਂਗੇ। ਜੇ ਯਾਰ ਆਪਾਂ ਅੰਦਰ ਟਰੈਕਟਰ ਲੈ ਕੇ ਆਏ ਨਾ, ਉਹ ਖੁੱਭ ਜੂ ਯਾਰ, ਫਿਰ ਸਾਰਾ ਦਿਨ ਮੱਥਾ ਮਾਰਨੇ ਦਾ ਲੰਘ ਜੂ। ਤੇ ਤੇ ਗਾਇਸ ਆਪਣੀ ਸਾਰੀ ਵੱਢ ਲਈ ਜੀਰੀ, ਬਹੁਤ ਜਗ੍ਹਾ ਯਾਰ, ਬਹੁਤ ਜਗ੍ਹਾ ਬਚ ਗਈ। ਆਹ ਦੇਖੋ ਵਾਧੂ ਜਗ੍ਹਾ ਬਚ ਗਈ। ਤੇ ਹੋਰ ਪੈ ਜਾਂਦੀ ਇੱਕ ਟੈਂਕੀ ਯਾਰ ਨਾ, ਦੋ ਟੈਂਕੀਆਂ ਭਰ ਗਈਆਂ ਸੀ ਆਪਣੀਆਂ ਚੋਂ, ਤੇ ਬਹੁਤ ਜਗ੍ਹਾ ਬਚ ਗਈ। ਤੇ ਚਾਹ ਆਪਾਂ ਪੀ ਲਈ, ਹੁਣ ਵੀ ਟਰਾਲੀ ਸਾਡੇ ਵਾਲਾ ਜਾਊਗਾ ਛੱਡਣ, ਤੇ ਆਪਾਂ ਘਰੇ ਚੱਲਾਂਗੇ, ਸੰਨੀਆਂ ਸੰਨੀਆਂ ਕਰਨੀਆਂ ਪਸ਼ੂਆਂ ਨੂੰ। ਗਾਇਸ ਟਰਾਲੀ ਲੈ ਕੇ ਉਹ ਵਗ ਗਏ। ਤੇ ਯਾਰ ਫਿਲਹਾਲ ਨਾ ਯਾਰ ਕਿਉਂਕਿ ਟਾਈਮ ਲੱਗ ਜਾਂਦਾ ਯਾਰ, ਮੈਂ ਗਿਆ ਨਹੀਂ, ਟਾਈਮ ਯਾਰ ਇੱਕ ਵੱਜ ਗਿਆ, ਤੇ ਆਪਾਂ ਘਰੇ ਜਾ ਕੇ ਸੰਨੀਆਂ ਵੀ ਕਰਨੀਆਂ ਹੋਣਗੀਆਂ ਨਾ ਪਸ਼ੂਆਂ ਨੂੰ। ਹੁਣ ਮੈਂ ਤਾਂ ਲੈ ਕੇ ਮੈਂ ਟਰਾਲੀ ਲੈ ਕੇ ਭੇਜਤਾ ਵੀ ਯਾਰ ਤੁਸੀਂ ਲਾਇਓ ਹੁਣ, ਆਪਾਂ ਨੂੰ ਘਰੇ ਕੰਮ ਆ। ਬਾਕੀ ਯਾਰ ਉਹਨਾਂ ਨੇ ਉਹ ਲਾ ਕੇ ਆਪਣੀਆਂ ਟਰਾਲੀ ਲਾ ਕੇ ਵੀ ਨੇ ਟਰਾਲੀ ਮਾ ਤੁਸੀਂ ਲਾਇਆ ਉਹ ਵੀ ਟਰਾਲੀ ਲਾ ਕੇ ਯਾਰ ਉਦੋਂ ਬਾਅਦ ਮੈਤੇ ਕੱਢ ਕੇ ਆਉਣੀ ਹੋਊ ਟਰਾਲੀ, ਮੈਤੇ ਕੱਢ ਕੇ ਉੱਥੋਂ ਤਵੀਆਂ ਲਿਆਉਣੀਆਂ ਪਾ ਕੇ ਆਪਾਂ ਨਾ ਮੰਨ ਕੇ ਤਿੰਨ ਜਾਂ ਚਾਰ ਕਿੱਲੇ ਆਪਾਂ ਵਾਹ ਕੇ ਬੀਜਾਂਗੇ ਕਣਕ। ਅਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਪਿਛਲੇ ਬਲੌਗ ਜਾ ਕੇ ਆਪਣੇ ਚੈਨਲ ਤੇ ਤੁਸੀਂ ਦੇਖ ਦੇਖ ਸਕਦੇ ਹੋ ਯਾਰ। ਤੇ ਫਿਲਹਾਲ ਅੱਜ ਦਾ ਬਲੌਗ ਗਾਇਸ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਯਾਰ, ਬਾਹਲਾ ਲੰਮਾ ਨਹੀਂ ਬੁਲਾਉਂਦੇ।